ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਹੋਏ ਕਿਰਸਾਨ ਈਮਾਨ ਜਮਾਏ ਲੈ, ਭਿਸ਼ਤ ਦੋਜਕ ਮੂੜੇ ਏਵ ਜਾਣੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ ਭਾਈ ਕਿ ਇੱਕ ਕਾਜੀ ਨੇ ਆਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਮਿਲਾਪ ਕੀਤਾ, ਸਤਿਗੁਰੂ ਮਹਾਰਾਜ ਦੇ ਨਾਲ ਸਵਾਲ ਜਵਾਬ ਕਰ ਰਿਹਾ ਤੇ ਸਤਿਗੁਰੂ ਮਹਾਰਾਜ ਨੂੰ ਪੁੱਛਦਾ, ਕਹਿੰਦਾ ਮਹਾਰਾਜ ਕਿਰਪਾ ਕਰੋ, ਮੈਨੂੰ ਉਪਦੇਸ਼ ਬਖਸ਼ਿਸ਼ ਕਰੋ ਕਿ ਮੈਂ ਆਪਣੇ ਆਪ ਨੂੰ ਉਸ ਵਾਹਿਗੁਰੂ ਪ੍ਰਮਾਤਮਾ ਅੱਲਾ ਦੇ ਨਾਲ ਕਿਵੇਂ ਜੋੜਾਂ, ਮੇਰੇ ਮਨ ਨੂੰ ਸ਼ਾਂਤੀ ਕਿੱਦਾਂ ਆਵੇ, ਕਿੱਦਾਂ ਮੈਨੂੰ ਉਹਦੀ ਪ੍ਰਾਪਤੀ ਹੋਵੇ। ਤੇ ਸਤਿਗੁਰੂ ਮਹਾਰਾਜ ਜੀ ਨੇ ਫਿਰ ਉੱਥੇ ਉਪਦੇਸ਼ ਬਖਸ਼ਿਸ਼ ਕਰਕੇ ਉਸ ਕਾਜੀ ਨੂੰ ਵੀ ਤੇ ਸਾਨੂੰ ਵੀ ਇਹ ਸਮਝਾਉਣਾ ਕੀਤਾ ਹੈ। ਸਤਿਗੁਰੂ ਕਹਿੰਦੇ ਭਾਈ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ, ਸ੍ਰੀ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਤੇ ਰਾਗੀ ਸਿੰਘਾਂ ਵਾਸਤੇ ਹਦਾਇਤ ਹੈ ਕਿ ਤੀਜੇ ਘਰ ਦੇ ਅੰਦਰ ਇਹਨੂੰ ਗਾਇਨ ਕੀਤਾ ਜਾਣਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਮਹਾਰਾਜ ਕਹਿੰਦੇ ਭਾਈ ਧਿਆਨ ਨਾਲ ਸੁਣ ਲੈ, ਜੇ ਮਿਲਣਾ ਚਾਹੁੰਨਾ, ਪ੍ਰਾਪਤੀ ਕਰਨੀ ਚਾਹੁੰਨਾ, ਅਮਲ ਕਰ ਧਰਤੀ। ਕਹਿੰਦੇ ਭਾਈ ਇਸ ਜਿਵੇਂ ਧਰਤੀ ਨੂੰ ਪਹਿਲਾਂ ਬਰਾਬਰ ਕਰਕੇ ਵਾਹ ਕੇ ਤਿਆਰ ਕੀਤਾ ਜਾਂਦਾ ਤੇ ਫਿਰ ਉਹਦੇ ਵਿੱਚ ਬੀਜ ਬੀਜਿਆ ਜਾਂਦਾ, ਕਹਿੰਦੇ ਫਿਰ ਅਮਲ ਕਰ ਧਰਤੀ, ਜਿਹੜਾ ਤੇਰਾ ਨਿਤਾ ਪ੍ਰਤੀ ਸੱਚ ਨਾਮ ਰੂਪ ਵਾਹਿਗੁਰੂ ਪਰਮਾਤਮਾ ਆ, ਜਿਹਨੂੰ ਆਪਾਂ ਜਪਦੇ ਆ, ਜਿਹਨੂੰ ਆਪਾਂ ਧਿਆਉਂਦੇ ਆ, ਕਹਿੰਦੇ ਉਹਦੀ ਪ੍ਰਾਪਤੀ ਨੂੰ, ਉਹਨੂੰ ਪ੍ਰਾਪਤ ਕਰਨ ਵਾਸਤੇ ਸਭ ਤੋਂ ਪਹਿਲਾਂ ਕੰਮ ਤੈਨੂੰ ਇਹ ਕਰਨਾ ਪੈਣਾ ਵੀ ਅਮਲ ਕਰ ਧਰਤੀ, ਜਿਹੜਾ ਤੇਰਾ ਮਨ ਆ, ਜਿਹੜੀ ਤੇਰੀ ਬੁੱਧੀ ਆ ਨਾ, ਇਹਨੂੰ ਮੈਲ ਤੋਂ ਰਹਿਤ ਕਰ ਦੇ। ਮੈਲ ਭਾਵ ਇਹਦੇ ਚੋਂ ਦੁਵੱਲਾ ਭਾ ਕੱਢ ਦੇ, ਇਹਦੇ ਵਿੱਚੋਂ ਮਾੜੇ ਫੁਰਨਿਆਂ ਦਾ ਤਿਆਗ ਕਰ ਦੇ। ਅਮਲ ਕਰ ਧਰਤੀ, ਮੈਲ ਤੋਂ ਰਹਿਤ ਅਮਲ, ਇਸ ਧਰਤੀ ਨੂੰ ਮੈਲ ਤੋਂ ਰਹਿਤ ਕਰ ਦੇ, ਇਹਦੇ ਵਿੱਚੋਂ ਇਹ ਖਿਆਲ, ਇਹ ਬਿਰਤੀ, ਇਹ ਫੁਰਨੇ ਜਿਹੜੇ ਮਾੜੇ ਆ, ਇਹਨਾਂ ਨੂੰ ਕੱਢ ਦੇ। ਬੀਜ ਸ਼ਬਦੋ ਕਰ, ਤੇ ਗੁਰੂ ਦੇ ਉਪਦੇਸ਼ ਰੂਪੀ ਸ਼ਬਦ ਨੂੰ ਬੀਜ ਬਣਾ ਦੇ।
ਕਹਿੰਦੇ ਭਾਈ ਆਪਣੀ ਬੁੱਧੀ ਦੇ ਵਿੱਚੋਂ ਮੈਲ ਕੱਢ ਕੇ ਤੇ ਗੁਰੂ ਦੇ ਸ਼ਬਦ ਨੂੰ ਸੁਣ ਕੇ, ਜਪ ਕੇ, ਧਿਆ ਕੇ, ਉਹਨੂੰ ਬੀਜ ਬਣਾ ਕੇ ਤੇ ਆਪਣੀ ਇਸ ਬੁੱਧੀ ਵਿੱਚ ਬੀਜ ਕਿ ਗੁਰੂ ਕਹਿੰਦਾ ਕੀ ਆ, ਉਹਦਾ ਉਪਦੇਸ਼ ਕੀ ਆ ਤੇ ਮੈਂ ਕੀ ਕਰ ਰਿਹਾ। ਪਹਿਲਾਂ ਤੇ ਇਸ ਗੱਲ ਨੂੰ ਸਮਝਣਾ ਪਊਗਾ। ਕਹਿੰਦੇ ਇਸ ਕਰਕੇ ਮਾੜੀ ਜਿਹੜੇ ਫੁਰਨੇ ਆ, ਮਾੜੇ ਜਿਹੜੇ ਖਿਆਲ ਹੈ, ਉਹਨਾਂ ਨੂੰ ਛੱਡਣਾ ਪੈਣਾ, ਇਸ ਧਰਤੀ ਨੂੰ ਮੈਲ ਤੋਂ ਰਹਿਤ ਕਰਨਾ ਪੈਣਾ। ਅਮੁੱਲ ਕਰ ਧਰਤੀ ਬੀਜ ਸ਼ਬਦੋ ਕਰ। ਕਹਿੰਦੇ ਫਿਰ ਜਿਵੇਂ ਧਰਤੀ ਨੂੰ ਬਰਾਬਰ ਕਰਕੇ ਵਾਹ ਕੇ ਤਿਆਰ ਕਰਕੇ ਬੀਜ ਬੀਜਿਆ ਜਾਂਦਾ, ਇਸੇ ਤਰ੍ਹਾਂ ਆਪਣੇ ਇਸ ਬੁੱਧੀ ਰੂਪੀ ਧਰਤੀ ਨੂੰ ਮੈਲ ਤੋਂ ਰਹਿਤ ਕਰਕੇ ਤੇ ਗੁਰੂ ਦੇ ਉਪਦੇਸ਼ ਨੂੰ, ਸ਼ਬਦ ਨੂੰ ਬੀਜ ਬਣਾ ਕੇ ਇਹਦੇ ਵਿੱਚ ਬੀਜ। ਸੱਚ ਕੀ ਆਬ ਨਿਤ ਦੇਹ ਪਾਣੀ। ਤੇ ਵਾਹਿਗੁਰੂ ਜਿਹੜਾ ਨਿਤਾ ਪ੍ਰਤੀ ਅਕਾਲ ਪੁਰਖ ਸੱਚ ਪ੍ਰਮਾਤਮਾ ਹੈ, ਕਹਿੰਦੇ ਫਿਰ ਉਹਦਾ ਨਾਮ ਰੂਪੀ ਜਲ ਇਹਦੇ ਤੇ ਛਿੜਕਦਾ ਰਹੋ। ਸੱਚ ਦਾ ਆਪਣੇ ਜੀਵਨ ਵਿੱਚ ਪਹਿਰਾ ਵਧਾ ਦੇ, ਝੂਠ ਦਾ ਖਹਿੜਾ ਛੱਡ ਦੇ। ਸੱਚ ਬੋਲੇਗਾ ਤੇ ਸੱਚੇ ਦੀ ਪ੍ਰਾਪਤੀ ਸੌਖੀ ਹੋ ਜਾਂਦੀ ਹੈ। ਹੁਣ ਇੱਥੇ ਫਿਰ ਮਹਾਰਾਜ ਇਹ ਸਮਝਾ ਰਿਹਾ, ਸੱਚ ਕੀ ਆਬ ਨਿਤ ਦੇਹ ਪਾਣੀ। ਕਹਿੰਦੇ ਫਿਰ ਵਾਹਿਗੁਰੂ ਦਾ ਨਾਮ ਜਿਹੜਾ ਆ, ਜਿਹੜਾ ਸੱਚ ਆ, ਕਿਉਂਕਿ ਪ੍ਰਮਾਤਮਾ ਸੱਚ ਹੈ ਤੇ ਜਿਹੜਾ ਸੱਚ ਬੋਲਦਾ ਫਿਰ ਉਸ ਸੱਚੇ ਦਾ ਸੇਵਕ ਬਣ ਜਾਂਦਾ। ਨਹੀਂ ਤੇ ਮਨੁੱਖ ਪੈਰ ਪੈਰ ਤੇ ਝੂਠ ਬੋਲਦਾ। ਕੋਈ ਸੌਦਾ ਵੇਚਦਾ, ਕਹਿੰਦਾ ਜੀ ਜਿੰਨੇ ਦੀ ਆਈ ਮੈਂ ਤੇ ਉਨੇ ਦੀ ਵੇਚ ਰਿਹਾ, ਮੈਂ ਰੁਪਈਆ ਨਹੀਂ ਕਮਾਉਣਾ। ਕਦੇ ਇਦਾਂ ਹੋ ਸਕਦਾ ਵੀ ਆਪਾਂ ਸੌਦਾ ਉਨੇ ਦਾ ਲਿਆ ਕੇ ਉਨੇ ਦਾ ਵੇਚ ਦਈਏ? ਤੇ ਆਪਾਂ ਕਿਹੜਾ ਭਾਈ ਫਿਰ ਉੱਥੇ ਦਾਨ ਕਰਨ ਬੈਠੇ ਆ, ਆਪਾਂ ਤੇ ਵਪਾਰੀ ਆ। ਫੇਰ ਕਹਿੰਦਾ ਜੀ ਬਹੁਤ ਵਧੀਆ ਚੀਜ਼ ਹੈ, ਇਹਦੇ ਨਾਲ ਦੀ ਮਿਲਣੀ ਨਹੀਂ ਚੀਜ਼, ਉੱਥੇ ਵੀ ਝੂਠ ਬੋਲਦਾ। ਫਿਰ ਨਹੀਂ ਜੀ ਫਲਾਣਿਆਂ ਨੂੰ ਇੰਨੇ ਦੀ ਦਿੱਤੀ ਸੀ, ਤੁਹਾਨੂੰ ਇੰਨੇ ਦੀ ਦੇ ਰਿਹਾ। ਭਾਵ ਆਪਦਾ ਸੌਦਾ ਵੇਚਣ ਵਾਸਤੇ ਦਸ ਝੂਠ ਬੋਲਦਾ ਵੀ ਜਿਹੜਾ ਗ੍ਰਾਹਕ ਆ ਉਹ ਕਿਸੇ ਨਾ ਕਿਸੇ ਤਰੀਕੇ ਮੇਰਾ ਸੌਦਾ ਲੈ ਜਾਏ। ਤੇ ਇਸੇ ਤਰ੍ਹਾਂ ਮਨੁੱਖ ਘਰ ਬੈਠਾ ਕਿਸੇ ਦਾ ਫੋਨ ਆ ਜਾਏ, ਕਹਿੰਦਾ ਜੀ ਮੈਂ ਤੇ ਬਾਹਰ ਆ, ਮੈਂ ਤੇ ਪਿੰਡ ਹੀ ਹੈ ਨਹੀਂ। ਭਾਵ ਹਰ ਗੱਲ ਤੇ ਪੈਰ ਪੈਰ ਤੇ ਝੂਠ ਦਾ ਸਹਾਰਾ ਲੈਂਦਾ। ਤੇ ਮਹਾਰਾਜ ਕਹਿੰਦੇ ਭਾਈ ਝੂਠ ਨੂੰ ਛੱਡ ਕੇ ਸੱਚ ਦਾ ਸਹਾਰਾ ਲੈਣਾ ਸ਼ੁਰੂ ਕਰ ਦੇ, ਸੱਚਾ ਬਣ ਜਾ ਤੇ ਸੱਚੇ ਦੀ ਪ੍ਰਾਪਤੀ ਸੌਖੀ ਹੋ ਜਾਂਦੀ। ਹੁਣ ਮਹਾਰਾਜ ਕਹਿੰਦੇ ਸੱਚ ਕੀ ਆਬ ਨਿਤ ਦੇਹ ਪਾਣੀ। ਕਹਿੰਦੇ ਫਿਰ ਵਾਹਿਗੁਰੂ ਦਾ ਸੱਚ ਰੂਪੀ ਜਲ ਜਿਹੜਾ, ਪ੍ਰਮਾਤਮਾ ਦਾ ਨਾਮ ਰੂਪੀ ਸੱਚਾ ਜਲ ਜਿਹੜਾ, ਉਹਦਾ ਛਿੜਕਾਅ ਕਰਦਾ ਰਹਿ। ਹੋਏ ਕਿਰਸਾਨ ਈਮਾਨ ਜਮਾਏ ਲੈ। ਇੱਕ ਕਿਰਸਾਨ ਦੀ ਤਰ੍ਹਾਂ ਕਹਿੰਦੇ ਈਮਾਨ ਧਰਮ ਨੂੰ ਪੈਦਾ ਕਰ ਲਾ। ਹੁਣ ਧਰਮ ਕੀ ਹੈ? ਸੱਚ ਜਿਹੜਾ ਹੈ ਉਹ ਧਰਮ ਹੈ। ਕੱਪੜਾ ਲੱਤਾ ਬਾਹਰੀ ਪਹਿਰਾਵਾ ਧਰਮ ਨਹੀਂ। ਧਰਮ ਦੇ ਨਾਂ ਤੇ ਲੋਕਾਂ ਦੇ ਕਤਲ ਕਰਨੇ ਧਰਮ ਨਹੀਂ। ਧਰਮ ਦੇ ਨਾਂ ਤੇ, ਮਰਿਆਦਾ ਦੇ ਨਾਂ ਤੇ ਲੋਕਾਂ ਦਾ ਕੁੱਟਮਾਰ ਕਰਨੀ, ਆਪਣੇ ਆਪ ਨੂੰ ਸਹੀ ਤੇ ਦੂਜਿਆਂ ਨੂੰ ਗਲਤ ਸਾਬਤ ਕਰਨਾ ਧਰਮ ਨਹੀਂ। ਧਰਮ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਨ ਵਾਲੇ ਗੁਰਮੁਖ ਆਪ ਜਾਣਦੇ ਹੋ, ਮਹਾਰਾਜ ਕਹਿੰਦੇ ਧੌਲ ਧਰਮ ਦਇਆ ਕਾ ਪੂਤ।
ਠੀਕ ਹੈ ਜੀ, ਆਪਾਂ ਪੜ੍ਹਦੇ ਆ ਨਾ ਨਿੱਤ, ਧੌਲ ਧਰਮ ਦਇਆ ਕਾ ਪੂਤ। ਮਹਾਰਾਜ ਕਹਿੰਦੇ ਧਰਮ ਰੂਪੀ ਧੌਲ ਜਿਹੜਾ ਉਹ ਦਇਆ ਦੇ ਵਿੱਚੋਂ ਪੈਦਾ ਹੁੰਦਾ। ਜਿਹਦੇ ਕੋਲ ਦਇਆ ਨਹੀਂ ਨਾ, ਜਿਹੜਾ ਦੂਜਿਆਂ ਨੂੰ ਆਪਦੇ ਬਰਾਬਰ ਨਹੀਂ ਸਮਝਦਾ ਜਾਂ ਦੂਜਿਆਂ ਨੂੰ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ, ਆਪਣੇ ਆਪ ਨੂੰ ਸਾਰਿਆਂ ਤੋਂ ਸੁਪੀਰੀਅਰ, ਸਾਰਿਆਂ ਤੋਂ ਵੱਡਾ ਸਿਆਣਾ ਸਮਝਦਾ ਤੇ ਦੂਜਿਆਂ ਨੂੰ ਆਪਣੇ ਤੋਂ ਨੀਵੇਂ ਸਮਝਦਾ, ਉਹ ਕਦੇ ਧਰਮੀ ਹੋ ਹੀ ਨਹੀਂ ਸਕਦਾ। ਧਰਮੀ ਹੋਏਗਾ ਹੀ ਉਹ ਜਿਹੜਾ ਕਹਿੰਦਾ ਮਹਾਰਾਜ ਇਹ ਸਾਰੇ ਜੀਵ ਜਿਹੜੇ ਬਣਾਏ ਤੇਰੇ ਆ ਤੇ ਮੈਂ ਵੀ ਇਹਨਾਂ ਦੇ ਨਾਲ ਤੇਰਾ ਹੀ ਆ ਤੇ ਸਾਰੇ ਇੱਕੋ ਹੀ ਆ। ਤੇ ਦੂਜਿਆਂ ਉੱਤੇ ਦਇਆ ਕਰਦਾ ਭਾਵ ਹੰਕਾਰ, ਲੋਭ, ਲਾਲਚ ਛੱਡ ਕੇ ਉਹਨਾਂ ਨੂੰ ਵੀ ਆਪਣੇ ਵਰਗੇ ਇਨਸਾਨ ਸਮਝ ਕੇ ਉਹਨਾਂ ਦਾ ਹੱਕ ਨਹੀਂ ਮਾਰਦਾ, ਦਇਆ ਰੱਖਦਾ। ਤੇ ਮਹਾਰਾਜ ਕਹਿੰਦੇ ਇਸ ਪ੍ਰਕਾਰ ਈਮਾਨ ਜਮਾਇ ਲੈ। ਕਹਿੰਦੇ ਫਿਰ ਭਾਈ ਉਸ ਕਿਸਾਨ ਦੀ ਤਰ੍ਹਾਂ ਜਿਵੇਂ ਬੀਜ ਤੇ ਤਰੌਂਕਾ ਦੇ ਕੇ ਪਾਣੀ ਛਿੜਕ ਕੇ ਬੂਟੇ ਪੈਦਾ ਕਰਦਾ, ਤੂੰ ਵੀ ਆਪਣੇ ਹਿਰਦੇ ਦੇ ਵਿੱਚੋਂ ਧਰਮ ਨੂੰ ਪੈਦਾ ਕਰ ਲੈ, ਧਰਮ ਨੂੰ ਜਗਾ ਲੈ। ਭਿਸਤ ਦੋਜਕ ਮੂੜੇ ਏਵ ਜਾਣੀ, ਕਹਿੰਦੇ ਨਰਕ ਸੁਰਗ ਫਿਰ ਏਦਾਂ ਹੀ ਪਤਾ ਲੱਗ ਜੂ ਤੈਨੂੰ, ਸਾਰੀ ਗੱਲਬਾਤ ਤੈਨੂੰ ਸਮਝ ਆ ਜਾਊਗੀ। ਭਿਸਕ ਦੋਜਕ ਮੂੜੇ ਏਵ ਜਾਣੀ, ਕਹਿੰਦੇ ਫਿਰ ਭਾਈ ਨਰਕ ਤੇ ਸੁਰਗ ਨੂੰ ਤੂੰ ਜਾਣ ਲਵੇਂਗਾ, ਸਮਝ ਲਵੇਂਗਾ। ਮਾੜੇ ਕਰਮ ਕਰੇਂਗਾ ਤੇ ਮਾੜੇ ਪਾਸੇ ਵੱਲ ਚਲਾ ਜਾਏਗਾ, ਚੰਗੇ ਕਰਮ ਕਰੇਂਗਾ ਤੇ ਚੰਗੇ ਪਾਸੇ ਵੱਲ ਚਲੇ ਜਾਏਗਾ। ਇਸ ਕਰਕੇ ਧਰਮੀ ਹੋਣਾ ਹੈ ਸੱਚ ਤੇ ਝੂਠ ਦੀ ਪਹਿਚਾਣ ਕਰਨਾ। ਜਿਹੜਾ ਧਰਮੀ ਹੋ ਕੇ ਵੀ ਝੂਠ ਬੋਲ ਰਿਹਾ ਉਹ ਧਰਮ ਨਹੀਂ ਹੋ ਧਰਮੀ ਨਹੀਂ ਹੋ ਸਕਦਾ। ਧਰਮੀ ਦਾ ਅਰਥ ਹੀ ਇਹ ਹੈ ਕਿ ਜਿਹੜਾ ਚੰਗੇ ਤੇ ਮਾੜੇ ਦਾ ਨਿਰਣਾ ਕਰ ਲੈਂਦਾ ਤੇ ਜਿਹੜਾ ਸੱਚ ਦਾ ਸਾਥ ਦਿੰਦਾ ਉਹ ਧਰਮੀ ਹੈ। ਪਹਿਰਾਵਾ, ਪੋਸ਼ਾਕ, ਖਾਣ ਪੀਣ, ਬਾਹਰੀ ਦਿਖਾਵਾ ਉਹ ਧਰਮ ਨਹੀਂ ਹੈ। ਰੋ ਵਿਚਾਰ ਸਤਿਗੁਰੂ ਮਹਾਰਾਜ ਨੇ ਸਾਨੂੰ ਜਿੱਥੇ ਬਾਹਰੀ ਸਰੂਪ ਦਿੱਤਾ, ਉੱਥੇ ਸਭ ਤੋਂ ਵਧੀਆ ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅੰਤਰ ਤੇ ਬਾਹਰ ਦਾ ਅੰਤ ਖਤਮ ਕਰ ਦਿੱਤਾ। ਮਹਾਰਾਜ ਕਹਿੰਦੇ ਜਿੱਥੇ ਬਾਹਰੋਂ ਸਾਬਤ ਸੂਰਤ ਹੋਣਾ, ਉੱਥੇ ਅੰਦਰੋਂ ਵੀ ਸਾਬਤ ਸੂਰਤ ਹੋਣਾ ਪੈਣਾ। ਜਿੱਥੇ ਬਾਹਰੋਂ ਸੱਚ ਹੈ, ਉੱਥੇ ਅੰਦਰ ਵੀ ਸੱਚ ਹੋਣਾ ਪੈਣਾ। ਜੇ ਦੋਨਾਂ ਚੋਂ ਇੱਕ ਵੀ ਚੀਜ਼ ਮਿਸਿੰਗ ਆ ਤੇ ਮੈਨੂੰ ਖਿਮਾ ਕਰਿਓ, ਫਿਰ ਧਰਮੀ ਨਹੀਂ ਹੋ ਸਕਦੇ, ਫਿਰ ਕੇਵਲ ਦਿਖਾਵਾ ਹੀ ਆ, ਭਾਵੇਂ ਉਹ ਬਾਹਰੀ ਰੂਪ 'ਚ ਆ ਤੇ ਚਾਹੇ ਉਹ ਤੁਸੀਂ ਅੰਦਰੋਂ ਕਹਿ ਰਹੇ ਹੋ। ਭਿਸਤ ਦੋਜਕ ਮੂੜੇ ਏਵ ਜਾਣੀ, ਤੇ ਮਹਾਰਾਜ ਕਹਿੰਦੇ ਫਿਰ ਆਪਣੇ ਕਰਮਾਂ ਦੇ ਅਨੁਸਾਰ ਹੀ ਨਰਕ ਤੇ ਸੁਰਗ ਦੀ ਤੈਨੂੰ ਪਹਿਚਾਣ ਹੋ ਜਾਏਗੀ। ਚੰਗੇ ਕਰੇਂਗਾ ਤੇ ਚੰਗੇ ਪਾਸੇ ਚਲੇ ਜਾਏਗਾ, ਮੰਦੇ ਕਰੇਂਗਾ ਤੇ ਮੰਦੇ ਪਾਸੇ ਚਲਾ ਜਾਏਗਾ। ਮਤ ਜਾਣ ਸਹਿ ਗੱਲੀ ਪਾਇਆ, ਕਹਿੰਦੇ ਫਿਰ ਇਹ ਵੀ ਛੱਡ ਦੇ ਗੱਲ ਵੀ ਕੱਲਾ ਗੱਲਾਂ ਦੇ ਨਾਲ ਹੀ ਰੱਬ ਮਿਲ ਜੂ, ਉਹ ਪਤੀ ਪ੍ਰਮਾਤਮਾ ਕੇਵਲ ਗੱਲਾਂ ਨਾਲ ਹੀ ਮਿਲ ਜੂ। ਚੰਗੇ ਕਰਮ ਕਰੋ ਜੀ, ਚੰਗੇ ਕਰਮ ਕਰਨੇ ਚਾਹੀਦੇ ਜੀ, ਸੇਵਾ ਕਰਨੀ ਚਾਹੀਦੀ ਜੀ, ਸਿਮਰਨ ਕਰਨਾ ਚਾਹੀਦਾ ਜੀ, ਗੁਰੂ ਦੀ ਬਾਣੀ ਪੜ੍ਹਨੀ ਸੁਣਨੀ ਚਾਹੀਦੀ ਜੀ। ਹਾਂ, ਇਹ ਰੱਟਾ ਲਾਇਆ ਹੋਇਆ, ਨਾ ਸੁਣਦਾ ਆ, ਨਾ ਪੜ੍ਹਦਾ ਆ, ਨਾ ਸੇਵਾ ਕਰਦਾ, ਨਾ ਸਿਮਰਨ ਕਰਦਾ, ਉੱਦਾਂ ਕਹਿੰਦਾ ਜੀ ਮੈਨੂੰ ਸਾਰਾ ਪਤਾ, ਹਾਂਜੀ ਹਾਂ ਮੈਨੂੰ ਸਾਰੀ ਗੱਲ ਪਤਾ ਜੀ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਗੱਲਾਂ ਨਾਲ ਨਹੀਂ ਹੋਣੀ ਗੱਲ।
ਸੇਵਾ ਕਹਿਣ ਨਾਲ ਨਹੀਂ ਹੋਣੀ, ਸੇਵਾ ਕਰਨੀ ਪੈਣੀ ਆ। ਸਿਮਰਨ ਕਹਿਣ ਨਾਲ ਨਹੀਂ ਹੋਣਾ, ਸਿਮਰਨ ਕਰਨਾ ਪੈਣਾ। ਗੁਰੂ ਕੀ ਗੁਰਬਾਣੀ ਸ਼ਬਦ ਜੇ ਸੁਣਨ ਨੂੰ ਮਹਾਰਾਜ ਨੇ ਕਿਹਾ ਤੇ ਕੰਨਾਂ ਨਾਲ ਸੁਣਨਾ ਪੈਣਾ, ਜੇ ਜੀਭਾਂ ਤੋਂ ਜਪਣ ਨੂੰ ਧਿਆਉਣ ਨੂੰ ਕਿਹਾ ਤੇ ਧਿਆਉਣਾ ਪੈਣਾ। ਕੇਵਲ ਇੰਨੀ ਗੱਲ ਹੁਣ ਜਿਵੇਂ ਮੈਂ ਆਪ ਨਾਲ ਸਾਂਝ ਕਰ ਰਿਹਾ ਜੀ, ਸੇਵਾ ਕਰੋ ਜੀ, ਸਿਮਰਨ ਕਰੋ ਜੀ, ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਬਦ ਸੁਣਿਆ ਕਰੋ ਜੀ। ਹੁਣ ਇਹ ਤਿੰਨ ਗੱਲਾਂ ਮੈਂ ਬੋਲ ਦਿੱਤੀਆਂ, ਤੁਸੀਂ ਸੁਣ ਲਈਆਂ, ਇਹਦਾ ਅਰਥ ਇਹ ਨਹੀਂ ਬਣਨਾ ਕਿ ਭਾਈ ਸਾਡੇ ਕਹਿਣ ਦੇ ਨਾਲ ਸਾਡੀ ਸੇਵਾ ਸਿਮਰਨ ਤੇ ਗੁਰੂ ਕੇ ਸ਼ਬਦ ਦਾ ਅਭਿਆਸ ਹੋ ਗਿਆ। ਸੁਣ ਤੇ ਲਈਆਂ, ਪਰ ਹੁਣ ਉਹ ਸੇਵਾ ਨੂੰ ਆਪਣੇ ਸਰੀਰ ਦੁਆਰਾ ਕਰਨਾ ਪੈਣਾ, ਕਿਤੇ ਜੋੜੇ ਝਾੜਨੇ ਪੈਣੇ, ਕਿਤੇ ਭਾਂਡੇ ਮਾਂਜਣੇ ਪੈਣੇ, ਸਿਮਰਨ ਵਾਸਤੇ ਚੌਂਕੜਾ ਮਾਰ ਕੇ ਕਿਤੇ ਬਹਿਣਾ ਪੈਣਾ, ਧਿਆਨ ਜੋੜਨਾ ਪੈਣਾ, ਗੁਰੂ ਕੇ ਸ਼ਬਦ ਨੂੰ ਸੁਣਨਾ ਪੈਣਾ, ਸੁਣ ਕੇ ਉਹਦੀ ਵਿਚਾਰ ਕਰਨੀ ਪੈਣੀ। ਭਾਵ ਕੱਲਾ ਥਿਊਰੀ ਨਹੀਂ ਹੈ, ਨਾਲ ਪ੍ਰੈਕਟੀਕਲ ਵੀ ਕਰਨਾ ਪੈਣਾ। ਤੇ ਮਹਾਰਾਜ ਕਹਿੰਦੇ ਭਾਈ ਮਤ ਜਾਣ ਸਹਿ ਗੱਲੀਂ ਪਾਇਆ, ਕਹਿੰਦੇ ਕੇਵਲ ਗੱਲਾਂ ਦੇ ਨਾਲ ਰੱਬ ਨਹੀਂ ਮਿਲਦਾ। ਮਾਲ ਕੇ ਮਾਣੇ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ। ਕਹਿੰਦੇ ਧਨ ਰੂਪ ਦਾ ਮਾਣ ਕਰੀ ਜਾਨਾ, ਰੂਪ ਦੀ ਸੋਭਾ ਕਰੀ ਜਾਨਾ, ਇਤ ਵਿਧੀ ਜਨਮ ਗਵਾਇਆ। ਕਹਿੰਦੇ ਇਸ ਵਿਧੀਆਂ ਦੁਆਰਾ ਅਮੋਲਕ ਜਨਮ ਨੂੰ ਗਵਾਈ ਜਾਨਾ। ਹੁਣ ਮੈਨੂੰ ਖਿਮਾ ਕਰਿਓ ਜੀ, ਮਾਇਆ ਦੇ ਦਿੱਤੀ ਤੇ ਗ੍ਰੰਥੀ ਸਿੰਘ ਨੂੰ ਕਹਿਤਾ ਜੀ ਸਾਡੇ ਲਈ ਅਖੰਡ ਪਾਠ ਕਰ ਦਿਓ। ਮਾਇਆ ਦੇ ਦਿੱਤੀ ਜੀ ਫਲਾਣੀ ਜਗ੍ਹਾ ਗਰੀਬਾਂ ਵਾਸਤੇ ਲੰਗਰ ਲਾ ਦਿਓ। ਮਾਇਆ ਦੇ ਦਿੱਤੀ ਜੀ ਗੁਰਦੁਆਰਾ ਸਾਹਿਬ 'ਚ ਫਲਾਣਾ ਕੰਮ ਹੋਣਾ ਤੇ ਮੇਰਾ ਨਾਂ ਉੱਥੇ ਬੋਲ ਦਿਓ। ਭਾਈ ਇਹਨੂੰ ਸੇਵਾ ਨਾ ਸਮਝੋ। ਮੈਂ ਹੱਥ ਜੋੜ ਕੇ ਫਿਰ ਇਹ ਬਚਨ ਕਰਨਾ ਚਾਹੁੰਦਾ ਵੀ ਇਹਨੂੰ ਸੇਵਾ ਨਾ ਸਮਝੋ। ਜੇ ਲੰਗਰਾਂ ਵਾਸਤੇ ਮਾਇਆ ਦੇ ਰਹੇ ਹੋ ਤੇ ਭਾਈ ਜਾ ਕੇ ਲੰਗਰ ਤਿਆਰ ਕਰਨੇ, ਬਣਾਉਣੇ, ਵਰਤਾਉਣੇ, ਭਾਂਡੇ ਮਾਂਜਣੇ, ਉਹ ਵੀ ਸੇਵਾ ਕਰਨੀ ਪੈਣੀ ਆ, ਫੇਰ ਲੰਗਰ ਦੀ ਸੇਵਾ ਗਿਣੀ ਜਾਣੀ ਆ। ਕਿ ਭਾਈ ਆਏ ਆ, ਆਣ ਕੇ ਦਾਲਾਂ ਸਬਜ਼ੀਆਂ ਬਣਾਈਆਂ, ਆਟਾ ਗੁੰਨਿਆ, ਪ੍ਰਸ਼ਾਦੇ ਪਕਾਏ, ਲੱਕੜਾਂ ਤੇ ਅੱਗ ਬਾਲੀ, ਸੰਗਤਾਂ ਨੂੰ ਪੰਗਤਾਂ 'ਚ ਬਿਠਾਇਆ, ਛਕਾਇਆ, ਸੰਗਤਾਂ ਦੇ ਭਾਂਡੇ ਮਾਂਜੇ, ਉਹ ਸੇਵਾ ਆ। ਤੇ ਕੱਲਾ ਇੰਨਾ ਕਹਿਤਾ ਜੀ ਆਹ ਲਓ ਜੀ ਮੇਰੇ ਵੱਲੋਂ ਇੱਕੀ ਹਜ਼ਾਰ ਲੈ ਲਓ ਤੇ ਲੰਗਰਾਂ ਦੀ ਸੇਵਾ ਮੇਰੇ ਵੱਲੋਂ ਹੋ ਗਈ। ਨਹੀਂ ਭਾਈ, ਉਹ ਤੇ ਸਿਰਫ ਮਾਇਆ ਦਾ ਹੀ ਮਾਣ ਆ ਤੇਰਾ। ਰੂਪ ਕੀ ਸੋਭਾ, ਬਣਿਆ ਤਣਿਆ ਜੀ ਬਹੁਤ ਸੁੰਦਰ ਚੋਲਾ ਪਾ ਲਿਆ ਜੀ, ਬੜੀ ਉੱਚੀ ਦਸਤਾਰ ਬੰਨ੍ਹ ਲਈ ਜੀ, ਮਹਿੰਗੇ ਅਤਰ ਫਲੇਲ ਲਾ ਲਏ ਜੀ, ਹੱਥਾਂ ਦੇ ਵਿੱਚ ਕਹਿੰਦਾ ਜੀ ਸੋਹਣੇ ਮਣਕਿਆਂ ਦੀ ਮਾਲਾ ਆ ਜਿਹੜੀ ਕਦੇ ਕਿਸੇ ਕੋਲ ਹੈ ਹੀ ਨਹੀਂ, ਕਪੂਰ ਦੇ ਮਣਕਿਆਂ ਦੀ ਮਾਲਾ ਮੈਂ ਲਈ ਹੋਈ ਹੈ, ਖੰਡਾ ਸੋਨੇ ਦਾ ਮੈਂ ਲਾ ਲਿਆ ਆਪਣੀ ਦਸਤਾਰ ਤੇ। ਤੇ ਕੀ ਫਿਰ ਉਹਦੇ ਨਾਲ ਮੈਂ ਧਰਮੀ ਬਣ ਜਾਣਾ ਜਾਂ ਬਾਕੀਆਂ ਨਾਲੋਂ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਅਭਿਆਸ ਮੇਰਾ ਬਹੁਤਾ ਹੋ ਜਾਣਾ? ਨਹੀਂ ਭਾਈ, ਉਹ ਤੇ ਫਿਰ ਸਰੀਰ ਦਾ ਹੀ ਹੋ ਗਿਆ ਨਾ, ਸਰੀਰ ਦੁਆਲੇ ਹੀ ਲੱਗਾ ਰਿਹਾ। ਉਹ ਤੇ ਸਰੀਰ ਨੂੰ ਹੀ ਬਣਾਇਆ ਤਣਾਇਆ ਨਾ, ਵੀ ਚਿੱਟੀਆਂ ਜਰਾਬਾਂ ਪਾਉਂਦਾ, ਗੱਡੀ 'ਚ ਬਹਿਣ ਲੱਗਾ ਵੀ ਚਿੱਟਾ ਤੌਲੀਆ ਵਿਛਾਉਂਦਾ, ਦੋ ਚਾਰ ਜਾਣੇ ਆਲੇ ਦੁਆਲੇ ਤੌਲੀਆ ਲੈ ਕੇ ਭੱਜੇ ਫਿਰਦੇ ਐ, ਤੇ ਅਸੀਂ ਕਹੀਏ ਜੀ ਇਹ ਬਹੁਤ ਵੱਡਾ ਧਰਮੀ ਹੈ। ਨਹੀਂ ਭਾਈ, ਉਹ ਤੇ ਆਪਦੇ ਸਰੀਰ ਦੁਆਲੇ ਲੱਗਾ ਹੋਇਆ ਕਿ ਜੀ ਮੈਨੂੰ ਆਹ ਨਾ ਲੱਗ ਜਾਏ, ਮੈਨੂੰ ਗਰਮੀ ਨਾ ਲੱਗ ਜਾਏ, ਪੱਖਾ ਝੱਲ ਦਿਓ, ਮੈਨੂੰ ਸਰਦੀ ਨਾ ਲੱਗ ਜਾਏ, ਹੀਟਿੰਗ ਲਾ ਦਿਓ, ਮੇਰੇ ਪੈਰਾਂ ਨੂੰ ਮਿੱਟੀ ਨਾ ਲੱਗ ਜਾਏ।
ਹੁਣ ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਬਹੁਤਾਤ ਐਸੇ ਹੋਣਗੇ। ਤੇ ਮਹਾਰਾਜ ਕਹਿੰਦੇ ਭਾਈ ਫਿਰ ਮਾਲ ਦਾ ਜਿਹੜਾ ਧਨ ਦਾ ਮਾਲ ਕੇ ਮਾਣੇ ਰੂਪ ਕੀ ਸੋਭਾ, ਕਹਿੰਦੇ ਬਣਨ ਤਣਨ ਨੂੰ ਧਰਮ ਸਮਝੀ ਜਾਨਾ ਤੇ ਪੈਸੇ ਦੇਣ ਨੂੰ ਸੇਵਾ ਸਮਝੀ ਜਾਨਾ। ਮਤ ਜਾਣ ਸਹਿ ਗੱਲੀਂ ਪਾਇਆ, ਕਹਿੰਦੇ ਗੱਲਾਂ ਨਾਲ ਰੱਬ ਨਹੀਂ ਮਿਲਣਾ, ਇਹ ਸੇਵਾ ਸਿਮਰਨ ਭਜਨ ਬੰਦਗੀ ਕਰਨੀ ਪੈਣੀ ਹੈ। ਮਾਲ ਕੇ ਮਾਣੇ ਰੂਪ ਕੀ ਸੋਭਾ, ਪੈਸੇ ਦਾ ਹੰਕਾਰ ਤੇ ਬਣਨ ਤਣਨ ਦੇ ਨਾਲ ਵੀ ਪ੍ਰਮਾਤਮਾ ਨਹੀਂ ਮਿਲਣਾ। ਇਤ ਵਿਧੀ ਜਨਮ ਗਵਾਇਆ, ਕਹਿੰਦੇ ਫਿਰ ਸਾਰਾ ਜਨਮ ਇਹਨਾਂ ਗੱਲਾਂ 'ਚ ਹੀ ਵਿਅਸਤ ਕਰ ਦਿੱਤਾ, ਗਵਾ ਦਿੱਤਾ। ਵਾਹਿਗੁਰੂ ਪ੍ਰਮਾਤਮਾ ਦੇ ਅਸਲ ਸਿਧਾਂਤ ਨੂੰ ਸਮਝ ਕੇ ਥਿਊਰੀ ਥਿਊਰੀ ਕਰਦਾ ਰਿਹਾ, ਪ੍ਰੈਕਟੀਕਲ ਆਪਣੇ ਜੀਵਨ ਦੇ ਵਿੱਚ ਕੋਈ ਵੀ ਕਮਾਈ ਕੀਤੀ ਨਹੀਂ। ਰਹਾਓ, ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਇੱਕ, ਵਿਸ਼ਰਾਮ ਵੀ ਉਸ ਦਾ ਅਰਥ ਕਰਾਂਗੇ ਜੀ। ਐਬ ਤਨ ਮੀ ਐਬ ਤਨ ਚਿੱਕੜੋ ਇਹ ਮਨ ਮੀਂਡਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਕਹਿੰਦੇ ਐਬ ਤਨ ਚਿੱਕੜੋ, ਇਹ ਸਰੀਰ ਦੇ ਵਿੱਚ ਜਿਹੜੇ ਐਬ ਆ ਉਹ ਮਾਨੋ ਚਿੱਕੜ ਹੋਇਆ ਪਿਆ। ਇਹ ਮਨ ਮੀਂਡਕੋ, ਤੇ ਜਿਹੜਾ ਮਨ ਰੂਪੀ ਫੁਰਨਾ ਤੇਰਾ ਉਹ ਡੱਡੂ ਦੀ ਤਰ੍ਹਾਂ, ਜਿਵੇਂ ਇੱਕ ਡੱਡੂ ਛੱਪੜ 'ਚ ਰਹਿੰਦਾ, ਗਾਰੇ 'ਚ ਰਹਿੰਦਾ, ਕਦੇ ਛਾਲ ਮਾਰੀ ਇੱਧਰ, ਕਦੇ ਛਾਲ ਮਾਰੀ ਇੱਧਰ, ਸਾਰਾ ਲਿਬੜਿਆ ਤਿਬੜਿਆ ਤੇ ਉਹਦੇ ਵਿੱਚ ਬੜਾ ਖੁਸ਼ ਹੈ ਵੀ ਬੜਾ ਆਨੰਦ ਹੈ ਜੀ, ਬੜਾ ਸੁੱਖ ਹੈ। ਕਹਿੰਦੇ ਇਸੇ ਤਰ੍ਹਾਂ ਤੈਨੂੰ ਵੀ ਬਹੁਤ ਵੱਡਾ ਭੁਲੇਖਾ, ਇਹ ਸਰੀਰ ਦੇ ਵਿੱਚ ਜਿਹੜੇ ਤੇਰੇ ਐਬ ਤੈਨੂੰ ਚੁੰਬੜੇ ਹੋਏ ਆ ਨਾ, ਵੀ ਨਾ ਤੇਰਾ ਖਾਣ ਤੇ ਕੰਟਰੋਲ ਹੈ, ਨਾ ਤੇਰਾ ਪਹਿਨਣ ਤੇ ਕੰਟਰੋਲ ਹੈ, ਨਾ ਤੇਰਾ ਬੋਲਣ ਤੇ ਕੰਟਰੋਲ ਹੈ, ਕਿਸੇ ਦੀ ਇੱਜ਼ਤ ਨਹੀਂ, ਕਿਸੇ ਦਾ ਸਤਿਕਾਰ ਨਹੀਂ, ਤੇ ਕਹਿੰਦਾ it's my life, ਮੈਂ ਫ੍ਰੀ ਹਾਂ, ਜੋ ਮੈਂ ਮਰਜ਼ੀ ਕਰਾਂ, ਭਾਵੇਂ ਮੈਂ ਨੰਗਾ ਘੁੰਮਾਂ, ਚਾਹੇ ਮੈਂ ਜੋ ਮਰਜ਼ੀ ਖਾਵਾਂ, ਚਾਹੇ ਮੈਂ ਜਿਹਨੂੰ ਮਰਜ਼ੀ ਜਿੱਦਾਂ ਮਰਜ਼ੀ ਬੋਲਾਂ ਜੀ, ਇਹ ਮੇਰੀ ਗੱਲ ਹੈ। ਤੇ ਫਰੀਡਮ ਆਫ ਸਪੀਚ ਦੇ ਨਾਂ ਤੇ ਲੋਕਾਂ 'ਚ ਜ਼ਹਿਰ ਭਰੀ ਤੁਰਿਆ ਜਾਂਦਾ, ਇੱਕ ਦੂਜੇ ਨੂੰ ਇੰਨੇ ਹੇਟ ਬਚਨ ਬੋਲਦਾ, ਇੰਨੇ ਦੁੱਖ ਭਰੇ ਬਚਨ ਬੋਲਦਾ ਵੀ ਮੈਂ ਸਿਆਣਾ ਤੇ ਦੂਜੇ ਸਾਰੇ ਇੱਥੇ ਸੰਸਾਰ ਤੇ ਕਮਲੇ ਤੇ ਬੇਵਕੂਫ ਤੁਰੇ ਫਿਰਦੇ ਆ, ਤੇ ਉਹਦੇ ਤੋਂ ਬਾਅਦ ਮੈਨੂੰ ਕੋਈ ਕਹਿ ਨਹੀਂ ਸਕਦਾ, ਮੈਨੂੰ ਕੋਈ ਰੋਕ ਟੋਕ ਨਹੀਂ ਕਰ ਸਕਦਾ, ਕਿਉਂਕਿ it's my life. ਫਿਰ ਇੱਕੋ ਠੱਪਾ ਲਾ ਦਿੱਤਾ ਜਾਂਦਾ ਵੀ ਮੈਂ ਜੋ ਮਰਜ਼ੀ ਕਰਾਂ ਜੀ, ਤੁਸੀਂ ਕੌਣ ਹੁੰਦੇ ਮੈਨੂੰ ਕਹਿਣ ਵਾਲੇ। ਮਹਾਰਾਜ ਕਹਿੰਦੇ ਭਾਈ ਇਤ ਵਿਧੀ ਜਨਮ ਗਵਾਇਆ, ਇਹਨਾਂ ਵਿਧੀਆਂ ਦੁਆਰਾ ਜਨਮ ਤੇ ਤੂੰ ਗਵਾ ਲਿਆ। ਐਬ ਤਨ ਚਿੱਕੜੋ ਇਹ ਮਨ ਮੀਂਡਕੋ, ਕਹਿੰਦੇ ਇਹ ਜਿਹੜਾ ਤੇਰਾ ਤਨ ਆ, ਇਹਦੇ ਵਿੱਚ ਜਿਹੜੇ ਤੂੰ ਇਹ ਐਬ ਲਾ ਕੇ ਬੈਠਾ ਹੋਇਆ ਨਾ, ਇਹ ਮਨ ਨੂੰ ਚਿੱਕੜ ਹੋਇਆ ਪਿਆ ਤੇ ਤੇਰਾ ਮਨ ਰੂਪੀ ਡੱਡੂ ਇਸ ਗੰਦ ਵਿੱਚ, ਇਸ ਚਿੱਕੜ ਵਿੱਚ ਛਾਲਾਂ ਮਾਰ ਮਾਰ ਕੇ ਖੁਸ਼ ਹੈ ਤੇ ਤੈਨੂੰ ਲੱਗਦਾ ਵੀ ਮੈਂ ਬਹੁਤ ਹੈਪੀ ਹਾਂ ਜੀ, ਮੈਂ ਬਹੁਤ ਆਨੰਦ 'ਚ ਹਾਂ। ਕਮਲ ਕੀ ਸਾਰ ਨਹੀਂ ਮੂਲ ਪਾਈ, ਤੇ ਕਹਿੰਦੇ ਉਸੇ ਹੀ ਚਿੱਕੜ ਦੇ ਵਿੱਚ ਕਮਲ ਰੂਪੀ ਜਿਹੜਾ ਫੁੱਲ ਹੈ ਨਾ, ਉਹਦਾ ਇਹ ਗੁਣ ਹੈ ਕਿ ਉਹ ਚਿੱਕੜ ਵਿੱਚ ਪੈਦਾ ਹੁੰਦਾ, ਪਰ ਚਿੱਕੜ ਵਿੱਚ ਰਹਿੰਦਿਆਂ ਹੋਇਆਂ ਵੀ ਚਿੱਕੜ ਤੋਂ ਰਹਿਤ ਹੈ। ਉਹਦੇ ਪੱਤਿਆਂ 'ਚ ਇੱਕ ਕਿਸਮ ਦੀ ਧੰਧਿਆਈ ਹੁੰਦੀ ਹੈ। ਜੇਕਰ ਤੁਸੀਂ ਗਾਰੇ ਦਾ ਚਿੱਕੜ ਦਾ ਬੁੱਕ ਭਰ ਕੇ ਕਮਲ ਦੇ ਪੱਤਿਆਂ ਤੇ ਪਾ ਦਿਓਗੇ ਤੇ ਉਹਦੇ ਪੱਤੇ ਗੰਦੇ ਨਹੀਂ ਹੁੰਦੇ, ਉਹ ਤਿਲਕ ਕੇ ਹੇਠਾਂ ਡਿੱਗ ਪੈਂਦਾ। ਜੀਵਨ ਉਹਦਾ ਚਿੱਕੜ ਦੇ ਵਿੱਚ ਹੀ ਹੈ, ਪਰ ਚਿੱਕੜ ਵਿੱਚ ਰਹਿ ਕੇ ਵੀ ਚਿੱਕੜ ਉਸ ਕਮਲ ਫੁੱਲ ਨੂੰ ਖਰਾਬ ਨਹੀਂ ਕਰ ਸਕਦਾ। ਕਹਿੰਦੇ ਭਾਈ ਇਸ ਪ੍ਰਕਾਰ ਤੇਰਾ ਇਹ ਮਨ ਉਹ ਕਮਲ ਫੁੱਲ ਦੀ ਥਾਂ ਇੱਕ ਡੱਡੂ ਬਣਿਆ ਬੈਠਾ, ਜਿਹੜਾ ਚਿੱਕੜ ਵਿੱਚ ਲਿਬੜਿਆ ਹੋਇਆ, ਚਿੱਕੜ ਵਿੱਚ ਛਾਲਾਂ ਮਾਰ ਕੇ, ਟੁੱਬੀਆਂ ਲਾ ਕੇ ਆਪਣੇ ਆਪ ਨੂੰ ਲਬੇੜ ਕੇ ਖੁਸ਼ ਆ।
ਕਮਲ ਕੀ ਸਾਰ ਨਹੀਂ ਮੂਲ ਪਾਈ, ਤੇ ਉਹ ਕਮਲ ਫੁੱਲ ਦੀ ਤਰ੍ਹਾਂ ਉਹ ਸਮਝ ਹੀ ਨਹੀਂ ਸਕਿਆ, ਸਾਰ ਤੱਤ ਉਹਨੂੰ ਸਮਝ ਹੀ ਨਹੀਂ ਆਇਆ ਵੀ ਰਹਿਣਾ ਸੰਸਾਰ 'ਚ ਹੀ ਸੀ, ਭੋਗਣਾ ਸੰਸਾਰ ਨੂੰ ਹੀ ਸੀ, ਪਰ ਕਮਲ ਫੁੱਲ ਦੀ ਤਰ੍ਹਾਂ ਉਸ ਸੰਸਾਰ ਦੇ ਚਿੱਕੜ ਤੋਂ ਆਪਣੇ ਆਪ ਨੂੰ ਬਚਾ ਕੇ ਵੀ ਰੱਖਣਾ ਸੀ। ਰਹਿਣਾ ਉੱਥੇ ਹੀ ਸੀ, ਪਰ ਉਹਨਾਂ ਮਾੜੀਆਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾ ਕੇ ਵੀ ਰੱਖਣਾ ਸੀ, ਕਮਲ ਵਾਂਗੂ ਖਿੜੇ ਰਹਿਣਾ ਸੀ। ਪਰ ਕਹਿੰਦੇ ਹੋਇਆ ਕਿ ਕਮਲ ਦੀ ਜਗ੍ਹਾ ਡੱਡੂ ਬਣ ਕੇ ਉਸ ਚਿੱਕੜ ਦੇ ਵਿੱਚ ਹੀ ਖੁੱਭ ਕੇ ਰਹਿ ਗਿਆ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੁੱਝੇ ਜਾ ਨਹਿ ਬੁਝਾਈ। ਤੇ ਕਹਿੰਦੇ ਜਿਵੇਂ ਇੱਕ ਭੌਰਾ ਬਾਹਰੋਂ ਆਉਂਦਾ, ਉਸ ਕਮਲ ਫੁੱਲ ਤੇ ਬਹਿੰਦਾ, ਉਹਦੀ ਸੁਗੰਧੀ ਵੀ ਮਾਣਦਾ, ਉਹਦਾ ਰਸ ਵੀ ਲੈਂਦਾ, ਤੇ ਭੌਰ ਜਿਹੜਾ ਫੁੱਲ ਤੋਂ ਫਿਰ ਉੱਡ ਕੇ ਚਲਿਆ ਜਾਂਦਾ। ਤੇ ਜਦੋਂ ਉਹ ਆਉਂਦਾ ਤੇ ਜਾਂਦਾ, ਉਹਦੇ ਖੰਭਾਂ ਦੇ ਨਾਲ ਆਉਣ ਜਾਣ ਦੀ ਜਿਹੜੀ ਆਵਾਜ਼ ਹੈ, ਭਾਵ ਉਹ ਕੂਕ ਕੂਕ ਕੇ ਪੁਕਾਰ ਪੁਕਾਰ ਕੇ ਇਹ ਗੱਲ ਕਹਿ ਰਿਹਾ ਕਿ ਭਾਈ ਇਸ ਚਿੱਕੜ ਚੋਂ ਨਿਕਲ ਕੇ ਇਸ ਕਮਲ ਫੁੱਲ ਤੇ ਬਹਿ ਕੇ ਇਹਦੀ ਸੁਗੰਧੀ ਲੈਣੀ ਸੀ, ਇਹਦਾ ਰਸ ਮਾਣਨਾ ਸੀ। ਚਿੱਕੜ ਤੇਰਾ ਜੀਵਨ ਨਹੀਂ ਹੈ, ਕਮਲ ਫੁੱਲ ਤੇਰਾ ਜੀਵਨ ਹੈ। ਕਹਿੰਦੇ ਉਹ ਨਿਤਾ ਪ੍ਰਤੀ ਰੌਲਾ ਪਾਉਂਦਾ, ਉਹ ਰੋਜ਼ ਕਹਿੰਦਾ ਪੁਕਾਰ ਪੁਕਾਰ ਕੇ। ਇਸੇ ਤਰ੍ਹਾਂ ਤੇਰਾ ਗੁਰੂ ਤੈਨੂੰ ਸਮਝਾਉਂਦਾ, ਤੈਨੂੰ ਝੰਜੋੜਦਾ, ਤੈਨੂੰ ਸ਼ਬਦ ਦੇ ਦੁਆਰਾ ਬਾਰ-ਬਾਰ ਦੱਸਦਾ ਕਿ ਭਾਈ ਤੇਰਾ ਜੀਵਨ ਕਿੱਧਰ ਨੂੰ ਜਾ ਰਿਹਾ, ਆਪਣੇ ਜੀਵਨ ਨੂੰ ਬਣਾ ਲੈ, ਸਵਾਰ ਲੈ, ਬਚਾ ਲੈ। ਪਰ ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਹਿੰਦੇ ਭੌਰ ਰੂਪੀ ਉਸਤਾਦ ਨਿਤ ਤੈਨੂੰ ਗੁਰੂ ਸੱਚੇ ਪਾਤਸ਼ਾਹ ਸਮਝਾਉਣ ਦੇ ਵਾਸਤੇ ਉਪਦੇਸ਼ ਦੇ ਰਿਹਾ। ਕਿਉਂ ਬੁੱਝੇ ਜਾਹ ਨਾ ਬੁਝਾਈ, ਕਹਿੰਦੇ ਫਿਰ ਸਮਝਦਾ ਕਿਉਂ ਨਹੀਂ, ਸੁਣਦਾ ਕਿਉਂ ਨਹੀਂ? ਕੰਨਾਂ ਦੇ ਵਿੱਚ ਗੁਰੂ ਦੀ ਗੁਰਬਾਣੀ ਦੇ ਸ਼ਬਦ ਵੀ ਪੈਂਦੇ ਆ, ਪਰ ਤੇਰੇ ਹਿਰਦੇ ਤੇ ਉਹਨਾਂ ਦਾ ਅਸਰ ਨਹੀਂ ਹੋ ਰਿਹਾ। ਹੁਣ ਮੈਨੂੰ ਮਾਫ ਕਰਿਓ, ਬਹੁਤ ਪੁਰਾਣੀ ਐਸੇ ਮਿਲ ਜਾਣਗੇ, ਕਹਿੰਦੇ ਜੀ ਅਸੀਂ ਨਿਤਾ ਪ੍ਰਤੀ ਗੁਰਦੁਆਰੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਅਰਦਾਸ ਕਰਕੇ ਆਉਂਦੇ ਹਾਂ ਤੇ ਦੁਕਾਨ ਤੇ ਆਉਂਦੇ ਹਾਂ ਸਾਰ ਸ਼ਟਰ ਚੱਕਿਆ ਤੇ ਨਾਲ ਹੀ ਝੂਠ ਬੋਲਣਾ ਸ਼ੁਰੂ। ਹੁਣ ਭਾਈ ਗੁਰਦੁਆਰੇ ਵੀ ਨਾਗਾ ਨਹੀਂ ਪਾਉਂਦੇ ਤੇ ਇੱਧਰ ਝੂਠ ਬੋਲਣ 'ਚ ਵੀ ਨਹੀਂ ਨਾਗਾ ਪਾਇਆ। ਭਾਵ ਗੁਰੂ ਸੱਚੇ ਪਾਤਸ਼ਾਹ ਨੇ ਜੋ ਕਿਹਾ ਉਹ ਸਮਝਿਆ ਤਾਂ ਨਹੀਂ ਨਾ, ਇੱਕ ਰੂਟੀਨ ਵਰਕ ਬਣਾ ਲਿਆ, ਗਏ ਮੱਥਾ ਟੇਕਿਆ, ਪ੍ਰਸ਼ਾਦ ਕਰਾਇਆ, ਆਣ ਕੇ ਫੇਰ ਝੂਠ ਬੋਲਣਾ ਸ਼ੁਰੂ। ਤੇ ਜੋ ਗੁਰੂ ਕੀ ਗੁਰਬਾਣੀ ਪੜ੍ਹਦੇ ਵੀ ਹੈ, ਭਾਵ ਬਹੁਤ ਸਾਰੀ ਗੁਰਬਾਣੀ ਮਹਾਰਾਜ ਨੇ ਕਿਰਪਾ ਕੀਤੀ ਕੰਠ ਕਰ ਲਈ, ਉਹ ਰੱਟੇ ਲਾ ਲਏ, ਪਰ ਮਤਲਬ ਸੱਚੇ ਪਾਤਸ਼ਾਹ ਦਾ ਅਰਥ ਨਹੀਂ ਸਮਝਿਆ ਵੀ ਜੇ ਮਹਾਰਾਜ ਨੇ ਕਿਹਾ ਸੇਵਾ ਕਰੋ ਤੇ ਸੇਵਾ ਕਰਨੀ ਆ, ਸੱਚ ਦਾ ਸਾਥ ਦਿਓ ਤੇ ਸੱਚ ਬੋਲਣਾ, ਕਿਸੇ ਦਾ ਹੱਕ ਮਾਰ ਕੇ ਨਹੀਂ ਖਾਣਾ, ਤੇ ਉਹ ਗੁਣ ਤੇਰੇ ਜੀਵਨ ਚ ਆਉਣੇ ਚਾਹੀਦੇ ਸੀ। ਪੜ੍ਹਿਆ ਜ਼ਰੂਰ ਆ, ਸੁਣਿਆ ਜ਼ਰੂਰ ਆ, ਪਰ ਉਹਨੂੰ ਕਮਾਇਆ ਨਹੀਂ, ਜੀਵਨ ਚ ਲਿਆਇਆ ਨਹੀਂ। ਕਹਿੰਦੇ ਇਸ ਤਰ੍ਹਾਂ ਜਿਹੜਾ ਭੌਰ ਉਸਤਾਦ, ਗੁਰੂ ਰੂਪੀ ਜਿਹੜਾ ਉਸਤਾਦ ਹੈ, ਉਹ ਤੈਨੂੰ ਸਮਝਾਉਂਦਾ ਪਰ ਤੂੰ ਸਮਝਦਾ ਨਹੀਂ ਹੈ। ਕਿਉਂ ਬੁੱਝੇ ਜਾਹ ਨਾ ਬੁਝਾਈ, ਕਹਿੰਦੇ ਫਿਰ ਤੂੰ ਸਮਝ ਨਹੀਂ ਰਿਹਾ, ਸੁਣਦਾ ਵੀ ਆ, ਦੇਖਦਾ ਵੀ ਆ, ਪੜ੍ਹਦਾ ਵੀ ਆ, ਪਰ ਤੇਰੇ ਪੱਲੇ ਨਹੀਂ ਪੈ ਰਹੀ ਗੱਲ ਕਿ ਡੱਡੂ ਨਹੀਂ ਬਣਨਾ, ਕਮਲ ਫੁੱਲ ਬਣਨਾ, ਇਹ ਸਮਝ। ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰਤਾ ਮਾਇਆ। ਕਹਿੰਦੇ ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਰਤ ਮਨ, ਇਹ ਮਨ ਰਤਾ ਮਾਇਆ। ਕਹਿੰਦੇ ਇਹ ਮਨ ਮਾਇਆ ਦੇ ਪਰਦੇ ਦੇ ਉੱਤੇ ਜਿਹੜਾ ਹੈ, ਭਾਵ ਮਨ ਦੇ ਉੱਪਰ ਮਾਇਆ ਦਾ ਪਰਦਾ ਪੈ ਗਿਆ ਤੇ ਸੁਣਦਾ ਬੋਲਦਾ ਦੇਖਦਾ ਹੈ ਪਰ ਸਮਝਦਾ ਨਹੀਂ, ਕਰਦਾ ਮਰਜ਼ੀ ਆ।
ਹੁਣ ਬਹੁਤ ਸਾਰੇ ਐਸੇ ਮਿਲ ਜਾਣਗੇ ਜੀ, ਹਾਂਜੀ ਮਹਾਰਾਜ ਕਹਿੰਦੇ ਸਾਬਤ ਸੂਰਤ ਹੋ, ਪਰ ਹਜੇ ਨਹੀਂ। ਗੁਰੂ ਸਾਹਿਬ ਕਹਿੰਦੇ ਭਾਈ ਵਿਕਾਰ ਛੱਡ ਦਿਓ, ਛੱਡਣੇ ਚਾਹੀਦੇ ਆ, ਚੰਗੀ ਗੱਲ ਆ, ਪਰ ਹਜੇ ਨਹੀਂ। ਨਾ ਤੇ ਅਸੀਂ ਖਾਣਾ ਪੀਣਾ ਬਦਲਿਆ, ਨਾ ਪਹਿਰਾਵਾ ਬਦਲਿਆ, ਨਾ ਆਪਣੇ ਜੀਵਨ ਦਾ ਢੰਗ ਬਦਲਿਆ। ਉਹ ਕਹਿੰਦਾ ਜੀ ਮੈਂ ਪੜ੍ਹਿਆ ਜ਼ਰੂਰ ਆ, ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਇੱਥੋਂ ਤੱਕ ਪ੍ਰਾਣੀ ਮਿਲ ਜਾਂਦੇ। ਉਹ ਕਹਿੰਦੇ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਪੜ੍ਹ ਲਿਆ। ਤੇ ਫਿਰ ਜੇ ਉਹਨਾਂ ਨੂੰ ਪੁੱਛੀਏ ਵੀ ਭਾਈ ਫਿਰ ਤੁਸੀਂ ਸਾਬਤ ਸੂਰਤ ਕਾਹਤੋਂ ਨਹੀਂ ਹੋਏ, ਜਾਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਦੀ ਦਿੱਤੀ ਹੋਈ ਰਹਿਤ ਦੇ ਧਾਰਨੀ ਕਾਹਤੋਂ ਨਹੀਂ ਹੋਏ? ਉਹ ਨਹੀਂ ਜੀ ਹਜੇ ਨਹੀਂ ਟਾਈਮ ਹੈ, ਪੜ੍ਹਿਆ ਵੀ ਆ, ਸੁਣਿਆ ਵੀ ਆ, ਸਮਝਿਆ ਵੀ ਆ, ਪਰ ਅਸੀਂ ਹਜੇ ਕਰਨਾ ਨਹੀਂ, ਮਨ ਦੀ ਮਰਜ਼ੀ ਕਰਨੀ। ਉਹਨੂੰ ਕਿਹਾ ਜਾਂਦਾ ਕਿ ਪਰਦਾ ਪਿਆ ਹੋਇਆ, ਸਮਝਦਾ ਦੇਖਦਾ ਸਾਰਾ ਕੁਝ ਹੀ ਆ, ਪਰ ਹਜੇ ਵੀ ਮਨ ਦੇ ਪਿੱਛੇ ਲੱਗਾ ਹੋਇਆ ਹੈ। ਤੇ ਮਹਾਰਾਜ ਕਹਿੰਦੇ ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰਤਾ ਮਾਇਆ। ਕਹਿੰਦੇ ਆਖਣ ਸੁਣਨਾ ਦੇਖਣਾ ਪੜ੍ਹਨਾ ਸਾਰਾ ਕੁਝ ਸਮਝ ਵੀ ਆ ਰਿਹਾ, ਪਰ ਮਨ ਦੇ ਉੱਪਰ ਮਾਇਆ ਦਾ ਪਰਦਾ ਪਿਆ ਹੋਇਆ, ਫੇਰ ਵੀ ਉਹ ਮਾਇਆ ਨੂੰ ਛੱਡਣ ਨੂੰ ਤਿਆਰ ਨਹੀਂ। ਖਸਮ ਕੀ ਨਦਰ ਦਿਲੈ ਪਸਿੰਦੈ, ਜਿਨੀ ਕਰ ਏਕ ਧਿਆਇਆ। ਤੇ ਕਹਿੰਦੇ ਜਿਨ੍ਹਾਂ ਨੇ ਵਾਹਿਗੁਰੂ ਪ੍ਰਮਾਤਮਾ ਇੱਕ ਨੂੰ ਧਿਆਉਣਾ ਕਰ ਲਿਆ, ਜਪ ਲਿਆ, ਸਿਮਰ ਲਿਆ, ਦਿਲੇ ਪਸਿੰਦੇ, ਉਹਨਾਂ ਨੇ ਆਪਣੇ ਹਿਰਦੇ ਚੋਂ ਹੀ ਵਾਹਿਗੁਰੂ ਪ੍ਰਮਾਤਮਾ ਨੂੰ ਪ੍ਰਗਟ ਕਰ ਲਿਆ। ਬੰਦੇ ਖੋਜ ਦਿਲ ਹਰ ਰੋਜ਼। ਕਹਿੰਦੇ ਫਿਰ ਉਹਨਾਂ ਨੇ ਆਪਣੇ ਆਪ ਚੋਂ ਹੀ ਪ੍ਰਮਾਤਮਾ ਪ੍ਰਗਟ ਕਰ ਲਿਆ। ਹੁਣ ਦਿਲ ਦੇ ਵਿੱਚੋਂ ਵਾਹਿਗੁਰੂ ਪ੍ਰਮਾਤਮਾ ਨੂੰ ਕਿਵੇਂ ਪ੍ਰਗਟ ਕਰਨਾ? ਭਾਵ ਜਿਹੜੇ ਬਾਹਰੀ ਗੁਣ ਮਹਾਰਾਜ ਨੇ ਦੱਸੇ ਆ, ਉਹ ਗੁਣ ਆਪਦੇ ਹਿਰਦੇ 'ਚ ਵਸਾ ਲੈਣੇ। ਹੁਣ ਪ੍ਰਮਾਤਮਾ ਸੱਚ ਹੈ ਤੇ ਜਿਹੜਾ ਸੱਚ ਬੋਲਦਾ ਉਹ ਮੰਨੋ ਉਹ ਪ੍ਰਮਾਤਮਾ ਦਾ ਉਹਦੇ ਅੰਦਰ ਹੀ ਵਾਸਾ ਹੋ ਗਿਆ। ਇਸ ਕਰਕੇ ਕਹਿੰਦੇ ਆਪਦੇ ਸਰੀਰ ਦੇ ਵਿੱਚੋਂ ਹੀ ਉਹਨਾਂ ਗੁਣਾਂ ਨੂੰ ਪੈਦਾ ਕਰ ਲੈਣਾ ਜਿਹੜੇ ਪ੍ਰਮਾਤਮਾ ਵਾਹਿਗੁਰੂ ਦੇ ਗੁਣ ਹੈ, ਭਾਵ ਆਪਣੇ ਵਿੱਚੋਂ ਹੀ ਰੱਬ ਨੂੰ ਪ੍ਰਗਟ ਕਰ ਲੈਣਾ, ਰੱਬ ਨੂੰ ਪੈਦਾ ਕਰ ਲੈਣਾ। ਮਹਾਰਾਜ ਕਹਿੰਦੇ ਖਸਮ ਕੀ ਨਦਰ ਦਿਲ ਹੈ ਪਸਿੰਦੇ, ਉਹਨਾਂ ਦੇ ਹਿਰਦੇ ਚੋਂ, ਉਹਨਾਂ ਦੇ ਦਿਲ ਵਿੱਚੋਂ ਹੀ ਪ੍ਰਮਾਤਮਾ ਉਹ ਪੈਦਾ ਹੋ ਜਾਂਦਾ। ਜਿਨੀ ਏਕ ਜਿਨੀ ਕਰ ਏਕ ਧਿਆਇਆ, ਜਿਨ੍ਹਾਂ ਨੇ ਇੱਕ ਪ੍ਰਮਾਤਮਾ ਨੂੰ ਭਾਈ ਧਿਆ ਲਿਆ ਹੈ। ਤੀਹ ਕਰ ਰੱਖੇ ਪੰਜ ਕਰ ਸਾਥੀ, ਨਾਉ ਸੈਤਾਨ ਮਤ ਕਟ ਜਾਈ। ਤੇ ਮਹਾਰਾਜ ਫਿਰ ਇੱਥੇ ਸਮਝਾ ਰਹੇ ਕਾਜੀ ਨੂੰ, ਕਹਿੰਦੇ ਤੀਹ ਰੋਜ਼ੇ ਰੱਖੇ ਤੇ ਪੰਜ ਨਮਾਜ਼ਾਂ ਵੀ ਪੜ੍ਹੀਆਂ। ਤੀਹ ਕਰ ਰੱਖੇ ਪੰਜ ਕਰ ਸਾਥੀ, ਨਾਉ ਸੈਤਾਨ ਮਤ ਕਟ ਜਾਈ। ਫੇਰ ਵੀ ਕਹਿੰਦੇ ਜਿਹੜਾ ਸ਼ੈਤਾਨ ਆ ਉਹ ਹਿਰਦੇ ਚੋਂ ਨਿਕਲਿਆ ਨਹੀਂ, ਕਰਮ ਤੇ ਕਰ ਰਿਹਾ, ਪਰ ਮਾੜਾ ਸ਼ੈਤਾਨ, ਮਾੜੀ ਬਿਰਤੀ ਉਹ ਖਤਮ ਨਹੀਂ ਹੋਈ। ਤੇ ਯਾਦ ਰੱਖੀ, ਬਾਹਰੀ ਕਿਰਿਆ ਤੇ ਕਰੀ ਜਾਣਾ, ਪਰ ਜਿੰਨੀ ਦੇਰ ਤੱਕ ਅੰਦਰੋਂ ਬਦਲਾਅ ਨਹੀਂ ਆਉਂਦਾ ਤੇ ਕਾਲ ਤੋਂ ਤੇਰਾ ਬਚਾਅ ਨਹੀਂ। ਨਮਾਜ਼ਾਂ ਵੀ ਪੜ੍ਹੀ ਜਾਣਾ ਪੰਜ, ਬਿਲਕੁਲ ਟਾਈਮ ਨਾਲ ਪੜ੍ਹਨਾ, ਟਾਈਮ ਨਹੀਂ ਖਿਜਾਉਂਦਾ, ਤੀਹ ਰੋਜ਼ੇ ਵੀ ਰੱਖਦਾ, ਪਰ ਲੋਕਾਂ ਦਾ ਹੱਕ ਮਾਰਨੋਂ ਫੇਰ ਨਹੀਂ ਹਟਦਾ, ਝੂਠ ਬੋਲਣੋਂ ਫੇਰ ਨਹੀਂ ਹਟਦਾ। ਤੇ ਕਹਿੰਦੇ ਫਿਰ ਭਾਈ ਇਹਦਾ ਮਤਲਬ ਇਹ ਆ, ਸਾਰਾ ਕੁਝ ਕਰਨ ਦੇ ਬਾਵਜੂਦ ਵੀ ਤੀਹ ਕਰ ਰੱਖੇ ਪੰਜ ਕਰ ਸਾਥੀ, ਨਾਉ ਸੈਤਾਨ ਮਤ ਕੱਟ ਜਾਈ। ਤੇ ਕਹਿੰਦੇ ਫਿਰ ਵੀ ਸ਼ੈਤਾਨ ਤੈਨੂੰ ਵੱਢੀ ਜਾਂਦਾ, ਤੈਨੂੰ ਕੱਟੀ ਜਾਂਦਾ, ਭਾਵ ਕਾਲ ਤੋਂ ਤੇਰਾ ਬਚਾਅ ਨਹੀਂ ਹੋਇਆ। ਕਿਉਂ? ਕਿਉਂਕਿ ਤੇਰੇ ਕਰਮ ਜਿਹੜੇ ਆ ਉਹ ਨਿਰਮਲ ਨਹੀਂ ਹੋਏ।
ਨਾਨਕ ਆਖੈ ਰਾਹ ਪੇ ਚੱਲਣਾ, ਮਾਲ ਧਨ ਕਿਤ ਕੋ ਸਿੰਜਾਹੀ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਜੇ ਆਪਦੇ ਵੱਡੇ ਵਡੇਰਿਆਂ ਨੂੰ ਦੇਖ ਲੈਂਦਾ ਜਾਂ ਕਿਸੇ ਸਿਆਣੇ ਦੀ ਕਹੀ ਗੱਲ ਨੂੰ ਸਮਝ ਲੈਂਦਾ, ਫਿਰ ਤੈਨੂੰ ਇਹ ਸਮਝ ਆ ਜਾਣੀ ਸੀ ਵੀ ਇਹ ਜੀਵਨ ਜਿਹੜਾ ਕਿਸ ਕਾਰਨ ਵਾਸਤੇ ਆ ਤੇ ਮੈਂ ਕਰ ਕੀ ਰਿਹਾ। ਨਾਨਕ ਆਖੇ ਰਾਹ ਪੈ ਚੱਲਣਾ, ਕਹਿੰਦੇ ਰਾਹ ਤੇ ਚੱਲਣਾ, ਜੋ ਵੱਡੇ ਬਜ਼ੁਰਗ ਕਹਿ ਗਏ, ਜੋ ਗੁਰੂ ਨੇ ਕਹਿਤਾ, ਜੋ ਅੱਲਾ ਨੇ ਕਹਿਤਾ, ਉਹਨੂੰ ਸੁਣਨਾ ਸਮਝਣਾ ਤੇ ਫਿਰ ਉਸ ਰਾਹ ਤੇ ਚੱਲਣਾ। ਤੇ ਜੇ ਸੁਣ ਕੇ ਸਮਝ ਕੇ ਫਿਰ ਵੀ ਉਸ ਰਾਹ ਤੇ ਨਹੀਂ ਤੁਰਦਾ, ਮਾਲ ਧਨ ਕਿਤਕੂ ਸਿੰਜਾਹੀ, ਭਾਵ ਮਾਲ ਧਨ ਇਕੱਠਾ ਕਰਨ ਤੇ ਲੱਗਾ ਹੋਇਆ। ਹੁਣ ਕਹਿੰਦਾ ਜੀ ਗੁਰਬਾਣੀ ਵੀ ਪੜ੍ਹ ਲੈਣਾ, ਨਿਤਨੇਮ ਵੀ ਕਰ ਲੈਣਾ, ਗੁਰਦੁਆਰੇ ਵੀ ਜਾਣਾ, ਪਰ ਫੇਰ ਵੀ ਝੂਠ ਬੋਲ ਕੇ, ਰਿਸ਼ਵਤ ਲੈ ਕੇ, ਵਿੱਚੋਂ ਵੱਢੀਆਂ ਲੈ ਲੈ ਕੇ, ਘਰ ਨੂੰ ਪੈਸੇ ਲੈ ਲੈ ਕੇ ਆਉਣਾ, ਭਾਵ ਜਾਣਦਾ ਸਮਝਦਾ ਸਾਰਾ ਕੁਝ ਹੀ ਆ, ਪਰ ਫੇਰ ਵੀ ਸੱਚ ਦੇ ਰਾਹ ਤੇ ਤੁਰਦਾ ਨਹੀਂ ਹੈ। ਜੇ ਤੂੰ ਸੱਚ ਦੇ ਰਾਹ ਤੇ ਤੁਰਦਾ ਹੁੰਦਾ ਤਾਂ ਫਿਰ ਭਾਈ ਤੂੰ ਕਿਸੇ ਦਾ ਹੱਕ ਨਾ ਮਾਰਦਾ, ਝੂਠ ਨਾ ਬੋਲਦਾ, ਠੱਗੀਆਂ ਨਾ ਕਰਦਾ, ਕਮਿਸ਼ਨ ਨਾ ਖਾਂਦਾ ਤੇ ਜਾਂ ਨਿੱਕੀ ਨਿੱਕੀ ਗੱਲ ਦੇ ਉੱਪਰ ਝੂਠ ਬੋਲ ਕੇ ਆਪਦੇ ਘਰ ਪਰਿਵਾਰ ਵਾਸਤੇ ਧਨ ਨਾ ਇਕੱਠਾ ਕਰਦਾ। ਇਹਦੀ ਨਿਸ਼ਾਨੀ ਇਹ ਆ ਵੀ ਜੇ ਤੂੰ ਸਮਝਿਆ ਹੁੰਦਾ, ਪੜ੍ਹਿਆ ਹੁੰਦਾ, ਸੱਚਾ ਹੁੰਦਾ, ਤੇਰੇ ਜੀਵਨ ਵਿੱਚ ਸੱਚ ਆਇਆ ਹੁੰਦਾ ਤੇ ਦਸਾਂ ਨੌਹਾਂ ਦੀ ਹੱਕ ਦੀ ਸੱਚ ਦੀ ਕਿਰਤ ਕਮਾਈ ਕਰਦਾ। ਤੇ ਜੇ ਭਾਈ ਤੂੰ ਇਹ ਕੰਮ ਨਹੀਂ ਕਰ ਰਿਹਾ, ਭਾਵੇਂ ਤੂੰ ਜਿੰਨਾ ਮਰਜ਼ੀ ਪੜ੍ਹਦਾ, ਜਿੰਨਾ ਮਰਜ਼ੀ ਤੂੰ ਜੋ ਮਰਜ਼ੀ ਕਰਦਾ, ਇਹਦਾ ਮਤਲਬ ਇਹ ਆ ਵੀ ਉਸ ਰਾਹ ਦੇ ਉੱਤੇ ਤੂੰ ਤੁਰਿਆ ਨਹੀਂ, ਤੂੰ ਚੱਲਿਆ ਨਹੀਂ। ਤੇ ਮਹਾਰਾਜ ਕਹਿੰਦੇ ਹੇ ਕਾਜੀ, ਭਾਵੇਂ ਰੋਜ਼ੇ ਰੱਖੀ ਜਾਨਾ, ਭਾਵੇਂ ਨਮਾਜ਼ਾਂ ਪੜ੍ਹੀ ਜਾਨਾ, ਪਰ ਜੇ ਸੱਚ ਦੇ ਉੱਪਰ ਉਸ ਰਾਹ ਤੇ ਤੁਰਦਾ ਨਹੀਂ ਨਾ, ਤੇ ਫਿਰ ਭਾਈ ਤੇਰੇ ਸਾਰੇ ਕਰਮ ਵਿਅਰਥ ਚਲੇ ਜਾਣੇ ਆ। ਇਹੀ ਸਾਡੇ ਵਾਸਤੇ ਵੀ ਹਦਾਇਤ ਹੈ ਕਿ ਮੇਰੇ ਵਰਗੇ ਨੇ ਦਸਤਾਰ ਵਧੀਆ ਬੰਨੀ, ਚੋਲਾ ਸੋਹਣਾ ਪਾਇਆ, ਕਿਰਪਾਨ ਵੀ ਵੱਡੀ ਪਾਈ ਹੈ, ਪਰ ਅੰਦਰੋਂ ਹਜੇ ਮੈਲ ਨਹੀਂ ਗਈ, ਤੇ ਮਤ ਖਿਆਲ ਕਰਿਓ ਕਿ ਇਹ ਬਾਹਰੀ ਰੂਪ ਜਾਂ ਬਾਹਰੀ ਕਿਰਿਆ ਸਾਨੂੰ ਬਚਾ ਲਊਗੀ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਨਹੀਂ, ਇੱਥੇ ਪੂਰੇ ਨੂੰ ਮਿਲਣ ਵਾਸਤੇ ਪੂਰੀ ਤਾਂ ਪੈਣੀ ਹੈ ਜੇ ਪੂਰਨ ਰੂਪ ਵਿੱਚ ਆਪਣੇ ਆਪ ਨੂੰ ਸਮਰਪਣ ਕਰੇਗਾ। ਜੇ ਵਿੱਚੋਂ ਕਾਣ ਰੱਖ ਕੇ ਚੱਲਿਆ ਜਾਂ ਵਿੱਚੋਂ ਆਪਣੇ ਲਾਲਚ ਰੱਖ ਕੇ ਚੱਲਿਆ, ਤੇ ਭਾਈ ਤੂੰ ਉਹਦੀ ਦਰਗਾਹ 'ਚ ਉਹਦੇ ਦਰ ਤੇ ਪ੍ਰਵਾਨ ਨਹੀਂ ਹੋਣਾ। ਸੋ ਸਤਿਗੁਰੂ ਮਹਾਰਾਜ ਫਿਰ ਇੱਥੇ ਸਮਝਾ ਰਹੇ ਹਨ, ਭਾਈ ਨਾਨਕ ਆਖੈ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਜਾਹੀ। ਜੇ ਸੱਚੇ ਰਾਹ ਤੇ ਚੱਲਦਾ ਫਿਰ ਧਨ ਦੌਲਤ ਮਾਲ ਦਾ ਲਾਲਚ ਛੱਡ ਦਿੰਦਾ। ਜੇ ਹਜੇ ਵੀ ਲਾਲਚ ਹੈ ਤੇ ਇਹਦਾ ਮਤਲਬ ਆਪਣੇ ਦੱਸੇ ਹੋਏ ਵੱਡੇ ਬਜ਼ੁਰਗਾਂ ਦੇ ਅਕਾਲ ਪੁਰਖ ਦੇ ਰਾਹ ਤੇ ਤੂੰ ਨਹੀਂ ਚੱਲ ਰਿਹਾ ਹੈ। ਸਤਿਗੁਰੂ ਮਹਾਰਾਜ ਦੀ ਸੇਵਾ ਕਰਦਿਆਂ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਬਦ ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ ਭਾਈ ਬਹੁਤ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਸਤਿਗੁਰੂ ਮਹਾਰਾਜ ਆਪ ਸੰਗਤ ਨੇ ਬਖਸ਼ ਲੈਣਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।